ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਤੋ ਕੀ ਹਾਲ ਆ ਸਭ ਦਾ? ਹੋਪ ਸੋ ਸਾਰੇ ਤੁਸੀਂ ਵਧੀਆ ਹੋਵੋਗੇ। ਤੇ ਗੱਲ ਕਰਦੇ ਹਾਂ ਆਪਾਂ 2023 ਕਾਂਸਟੇਬਲ ਭਰਤੀ ਦੀ, ਤੇ ਜਿਹੜਾ ਤੁਹਾਡਾ ਪ੍ਰੋਸੈਸ ਚੱਲ ਰਿਹਾ ਭਰਤੀ ਦਾ, ਫਾਈਨਲ ਸਟੇਜ ਤੁਸੀਂ ਪਾਰ ਕਰਨ ਵਾਲੇ ਹੋ, ਤੇ ਉਸ ਤੋਂ ਬਾਅਦ ਤੁਹਾਡੇ ਜੁਆਇਨਿੰਗ ਲੈਟਰ ਤੁਹਾਨੂੰ ਮਿਲਣੇ ਆ। ਤੇ ਗੱਲ ਕਰਦੇ ਹਾਂ ਫਿਰ ਆਪਾਂ ਜਿਹੜਾ ਤੁਹਾਡਾ ਪ੍ਰੋਸੈਸ ਚੱਲ ਰਿਹਾ ਫਿਲਹਾਲ ਦਾ, ਡਾਕੂਮੈਂਟ ਸਬਮਿਟ ਹੋ ਰਹੇ ਨੇ, ਤੇ ਉਸ ਤੋਂ ਬਾਅਦ ਕਈਆਂ ਦਾ ਜਿਹੜਾ ਮੈਡੀਕਲ ਵੀ ਸ਼ੁਰੂ ਹੋ ਗਿਆ ਆ। ਤੇ ਮੈਂ ਕੱਲ੍ਹ ਵੀਡੀਓ ਨਹੀਂ ਬਣਾ ਪਾਇਆ, ਟਾਈਮ ਨਹੀਂ ਲੱਗਿਆ, ਤੇ ਕਿਉਂਕਿ ਸਾਡੀ ਡਿਊਟੀ ਪੈਂਦੀ ਰਹਿੰਦੀ ਹੈ, ਕਈ ਵਾਰੀ ਵੀਆਈਪੀ ਡਿਊਟੀ ਹੁੰਦੀ ਹੈ, ਸੀਐਮ ਸਾਹਿਬ ਆਉਂਦੇ ਜਾਂਦੇ ਰਹਿੰਦੇ ਆ, ਤੇ ਤਾਂ ਕਰਕੇ ਮੈਂ ਕੋਈ ਜਿਹੜੀ ਕੱਲ੍ਹ ਵੀਡੀਓ ਸ਼ੂਟ ਨਹੀਂ ਕਰ ਪਾਇਆ, ਤੁਹਾਨੂੰ ਅਪਡੇਟ ਨਹੀਂ ਦੇ ਪਾਇਆ। ਤੇ ਅੱਜ ਕਈਆਂ ਦਾ 27 ਤਰੀਕ ਨੂੰ ਜਿਹੜਾ ਮੈਡੀਕਲ ਉਹ ਸ਼ੁਰੂ ਹੋਇਆ, ਤੇ ਮੈਂ ਉਸ ਦੇ ਸੰਬੰਧ ਵਿੱਚ ਗੱਲ ਕਰਨੀ ਚਾਹੂੰਗਾ ਕਿ ਕਾਫੀ ਜਣੇ ਦੇ ਜਿਹੜੇ ਕਮੈਂਟਸ ਆ ਰਹੇ ਨੇ ਕਿ ਸਰ, ਸਾਡਾ ਜਿਹੜਾ ਮੈਡੀਕਲ ਆ ਉਹਦੇ ਵਿੱਚ ਜਿਹੜਾ ਡੋਪ ਟੈਸਟ ਹੋ ਰਿਹਾ ਆ, ਤੇ ਅਸੀਂ ਕੋਈ ਦਵਾਈ ਯੂਜ਼ ਕਰ ਰਹੇ ਹਾਂ ਕੰਟੀਨਿਊ ਵੀ, ਜਾਂ ਮੈਂ ਡਰਿੰਕ ਕਰ ਰਿਹਾ ਹੈਗਾ, ਮੈਂ ਡਰਿੰਕ ਛੱਡਦਾ, ਜਾਂ ਕੋਈ ਕੁਛ ਵੀ, ਮਤਲਬ ਕਿ ਤਾਂ ਤੁਹਾਡੇ ਕਾਫੀ ਕਮੈਂਟਸ ਵਗੈਰਾ ਆਏ ਹੈਗੇ ਉਸ ਰਿਲੇਟਡ ਵੀ ਅਸੀਂ ਕੋਈ ਨਾ ਕੋਈ ਦਵਾਈ ਖਾ ਰਹੇ ਹਾਂ। ਤੇ ਮੈਂ ਇਹ ਗੱਲ ਕਹਿਣੀ ਚਾਹੂੰਗਾ ਕਿ ਜੇਕਰ ਤੁਸੀਂ ਕੋਈ ਸਰੀਰਕ ਬਿਮਾਰੀ ਆ ਤੁਹਾਨੂੰ, ਤੁਸੀਂ ਦਵਾਈ ਯੂਜ਼ ਕਰ ਰਹੇ ਹੋ, ਤੁਸੀਂ ਡਾਕਟਰ ਨੂੰ ਆਪਣੀ ਜਿਹੜੀ ਆ ਮੈਡੀਸਨ ਆ ਉਹ ਦਿਖਾ ਸਕਦੇ ਹੋ ਵੀ ਅਸੀਂ ਆਹ ਦਵਾਈ ਯੂਜ਼ ਕਰ ਰਹੇ ਹਾਂ ਤੇ ਮਤਲਬ ਉਹਦੇ ਵਿੱਚ ਆਹ ਸਾਲਟ ਹੈਗੇ ਆ, ਠੀਕ ਆ। ਉਹ ਜਿਹੜੇ ਡੋਪ ਟੈਸਟ ਦੇ ਵਿੱਚ ਉਹ ਸਾਲਟ ਆਉਂਦੇ ਆ ਜਿਹੜੇ ਨਸ਼ੀਲੇ ਪਦਾਰਥਾਂ ਦੇ ਵਿੱਚ ਪਾਏ ਜਾਂਦੇ ਆ, ਠੀਕ ਆ। ਉਹ ਜਦੋਂ ਤੁਹਾਡਾ ਟੈਸਟ ਹੋਊਗਾ, ਤੁਹਾਡਾ ਯੂਰਿਨ ਟੈਸਟ ਹੋਊਗਾ, ਤੇ ਉਹ ਮਤਲਬ ਕਿ ਉਸਨੇ ਡਿਟੈਕਟ ਕਰ ਲੈਣਾ ਵੀ ਕਿਹੜਾ ਮਤਲਬ ਇਹ ਸਾਲਟ ਯੂਜ਼ ਕਰ ਰਿਹਾ, ਵੀ ਉਹ ਤੁਹਾਨੂੰ ਦੇਣਗੇ ਜੋ ਵੀ ਹੈ, ਦੋ ਸਟਿੱਕਾਂ ਜਿਹੀਆਂ ਹੁੰਦੀਆਂ, ਤੇ ਉਹ ਤੁਹਾਨੂੰ ਦੇਣਗੇ ਵੀ ਉਹ ਜਿੱਦਾਂ ਵੀ ਰੰਗ ਚੇਂਜ ਹੁੰਦਾ ਉਹਨਾਂ ਦੇ ਵਿੱਚ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਸਾਲਟ ਕਰਕੇ ਜਿਹੜਾ ਉਹ ਕਲਰ ਚੇਂਜ ਹੋਇਆ। ਤੇ ਕਾਫੀ ਜਿਹੜੇ ਸਟੂਡੈਂਟਸ ਹੈਗੇ ਪੁੱਛ ਰਹੇ ਨੇ ਵੀ ਸਰ, ਮਤਲਬ ਇੱਦਾਂ ਕੋਈ ਇਸ਼ੂ ਤਾਂ ਨਹੀਂ ਹੋਊਗਾ? ਨਹੀਂ, ਮਤਲਬ ਜੇ ਤੁਹਾਨੂੰ ਕੋਈ ਮਤਲਬ ਪ੍ਰੋਬਲਮ ਹੈ, ਫਿਜ਼ੀਕਲ ਪ੍ਰੋਬਲਮ ਹੈ, ਤੁਸੀਂ ਯੂਜ਼ ਕਰ ਰਹੇ ਹੋ, ਤੁਸੀਂ ਨਹੀਂ ਛੱਡ ਸਕਦੇ ਉਸ ਚੀਜ਼ ਨੂੰ, ਜੇ ਤੁਸੀਂ ਛੱਡੋਗੇ ਤਾਂ ਤੁਹਾਨੂੰ ਪ੍ਰੋਬਲਮ ਜ਼ਿਆਦਾ ਵੱਧ ਸਕਦੀ ਹੈ, ਜਾਂ ਨਹੀਂ ਛੱਡ ਸਕਦੇ ਤੁਸੀਂ, ਤਾਂ ਤੁਸੀਂ ਡਾਕਟਰ ਨੂੰ ਇਹ ਚੀਜ਼ ਕਹਿ ਸਕਦੇ ਹੋ ਵੀ ਸਰ, ਮੈਨੂੰ ਆਹ ਪ੍ਰੋਬਲਮ ਹੈਗੀ ਆ ਤੇ ਮੈਂ ਇਹ ਦਵਾਈ ਮੈਨੂੰ ਮਤਲਬ ਕਿਸੇ ਹੋਰ ਡਾਕਟਰ ਨੇ ਕੰਟੀਨਿਊ ਖਾਣ ਲਈ ਕਿਹਾ ਹੈਗਾ, ਤੇ ਵੀ ਮੈਂ ਮਤਲਬ ਵੀ ਸਰ ਵੀ ਤੁਸੀਂ ਮਤਲਬ ਇਹ ਨਸ਼ੀਲਾ ਪਦਾਰਥ ਨਹੀਂ ਹੈ ਜਾਂ ਕੁਛ ਵੀ, ਮਤਲਬ ਜੋ ਵੀ ਸਾਲਟ ਹੈਗਾ ਤੁਸੀਂ ਦੱਸ ਦਿਓ ਇੱਕ ਵਾਰ ਡਾਕਟਰ ਨੂੰ ਵੀ ਸਰ, ਮਤਲਬ ਕਿ ਮੈਂ ਦਵਾਈ ਯੂਜ਼ ਕਰਦਾ। ਤੇ ਹਾਂ, ਇੱਕ ਗੱਲ ਹੋਰ ਮੈਂ ਕਹਿਣੀ ਚਾਹੂੰਗਾ, ਜੇ ਤੁਸੀਂ ਉਸ ਦਵਾਈ ਬਿਨਾਂ ਸਾਰ ਸਕਦੇ ਹੋ, ਹਫ਼ਤਾ 10 ਦਿਨ ਤੁਸੀਂ ਸਕਿੱਪ ਕਰ ਸਕਦੇ ਹੋ ਤਾਂ ਜ਼ਰੂਰ ਕਰੋ। ਤੇ ਜੇ ਤੁਸੀਂ ਨਹੀਂ ਸਕਿੱਪ ਕਰ ਸਕਦੇ, ਮਤਲਬ ਤੁਸੀਂ ਨਹੀਂ ਦਵਾਈ ਛੱਡ ਸਕਦੇ, ਤੁਸੀਂ ਦਵਾਈ ਦੇ ਆਸਰੇ ਚੱਲ ਰਹੇ ਹੋ ਵੀ ਜਾਂ ਕੋਈ ਪ੍ਰੋਬਲਮ ਹੀ ਇੱਦਾਂ ਦੀ ਆ ਵੀ ਉਹ ਮਤਲਬ ਤੁਸੀਂ ਕੰਟੀਨਿਊ ਕਰੇ ਬਿਨਾਂ ਉਹ ਦਵਾਈ ਨਹੀਂ ਛੱਡ ਸਕਦੇ, ਹੈ ਨਾ, ਤੇ ਤੁਸੀਂ ਮਤਲਬ ਫਿਰ ਡਾਕਟਰ ਨੂੰ ਇਹ ਚੀਜ਼ ਦੱਸ ਦਿਓ ਵੀ ਜਿਸ ਦਿਨ ਤੁਹਾਡਾ ਡੋਪ ਟੈਸਟ ਹੋਊਗਾ, ਠੀਕ ਹੈ। ਤੇ ਬਾਕੀ ਮੈਂ ਇਹ ਕਹਿਣਾ ਚਾਹੂੰਗਾ ਵੀ ਜਿਹੜੇ ਦੋਸਤ ਡਰਿੰਕ ਕਰਦੇ ਹੈਗੇ ਆ ਤੇ ਉਹ ਯਾਰ ਤੁਸੀਂ ਆਪ ਸਿਆਣੇ ਆ ਵੀ ਡਰਿੰਕ ਛੱਡ ਦਿਓ ਕੁਛ ਦਿਨ, ਕੁਛ ਨਹੀਂ ਹੋਣ ਲੱਗਾ, ਕੋਈ ਮਰਨ ਨਹੀਂ ਲੱਗਾ ਹੁੰਦਾ ਬੰਦਾ, ਠੀਕ ਹੈ। ਹਰ ਇੱਕ ਚੀਜ਼ ਦਾ ਸੋਲੂਸ਼ਨ ਹੁੰਦਾ ਗਾ, ਤੇ ਤੁਸੀਂ ਛੱਡ ਦਿਓ ਕੋਈ ਕੁਛ ਦਿਨ ਛੱਡ ਦਿਓ, ਤੇ ਬਾਕੀ ਤੁਸੀਂ ਬਾਅਦ ਦੇ ਵਿੱਚ ਜੋ ਵੀ ਕੰਜ਼ਿਊਮ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਫਿਲਹਾਲ ਤੁਹਾਡੀ ਮਤਲਬ ਕਿ ਕਹਿੰਦੇ ਹੁੰਦੇ ਵੀ ਜ਼ਿੰਦਗੀ ਆਰ ਪਾਰ ਦਾ ਸਵਾਲ ਆ, ਤੇ ਤੁਸੀਂ ਮਤਲਬ ਕਿ ਉਹ ਚੀਜ਼ ਨੂੰ ਅਵੋਇਡ ਕਰੋ।
ਠੀਕ ਹੈ। ਤੇ ਬਾਕੀ ਜਦੋਂ ਤੁਸੀਂ ਮੈਡੀਕਲ ਕਰਾਉਣ ਜਾਣਾ, ਤੁਹਾਡਾ ਬਲੱਡ ਟੈਸਟ ਵਗੈਰਾ ਲਿਆ ਜਾਊਗਾ, ਹਨਾ, ਤਾਂ ਆਪਦਾ ਕੁਛ ਨਾ ਕੁਛ ਖਾ ਕੇ ਜਾਇਓ, ਮਤਲਬ ਹਲਕਾ ਫੁਲਕਾ ਖਾ ਕੇ ਜਾਇਓ। ਇਹ ਨਹੀਂ ਵੀ ਤੁਸੀਂ ਰੋਟੀਆਂ ਨਾਲ ਵੀ ਮਤਲਬ ਪੇਟ ਨੂੰ ਫੁੱਲ ਕਰ ਲਿਆ ਹੈਗਾ। ਮੈਂ ਥੋੜ੍ਹਾ ਗਲੂਕੋਜ਼ ਸੀ, ਜਿੱਦਾਂ ਕਿ ਹਲਕੀ ਚਾਹ ਪੀ ਜਾਓ ਜਾਂ ਕੌਫੀ ਵਗੈਰਾ, ਮਤਲਬ ਕੌਫੀ ਨਾ ਲਿਓ ਕਿਉਂਕਿ ਉਹਦੇ ਵਿੱਚ ਜ਼ਿਆਦਾ ਕੈਫੀਨ ਵਗੈਰਾ ਹੁੰਦੀ ਹੈ। ਤੇ ਹਲਕਾ ਜਿਹਾ ਕੁਛ ਜਿਵੇਂ ਮਿੱਠਾ ਖਾ ਜਿਓ, ਜ਼ਿਆਦਾ ਨਾ ਖਾਇਓ, ਵੀ ਤੁਸੀਂ ਆਪ ਸਿਆਣੋ ਵੀ ਕਿੰਨਾ ਕੁ ਖਾਣਾ ਚਾਹੀਦਾ ਹੈਗਾ, ਵੀ ਮਤਲਬ ਕਿ ਤੁਹਾਡਾ ਜਿਹੜਾ ਐਨਰਜੀ ਲੂਜ਼ ਨਾ ਹੋਵੇ। ਤੇ ਤੁਸੀਂ ਬਲੱਡ ਟੈਸਟ ਦੇਣਾ ਜੋ ਵੀ ਮਤਲਬ ਕਿ ਉਹਦੀ ਵਧੀਆ, ਮਤਲਬ ਕਿ ਵੀ ਤੁਹਾਡਾ ਜਿਹੜਾ ਗਲੂਕੋਜ਼ ਲੋ ਨਾ ਹੋਵੇ ਉਹਦੇ ਵਿੱਚ। ਤੇ ਬਾਕੀ ਸਾਰਿਆਂ ਨੂੰ ਆਲ ਦੀ ਬੈਸਟ ਆ। ਤੇ ਜਿੰਨਾ ਮੇਰੇ ਵੀਰਾਂ ਦੇ ਆਪਣਾ ਹਾਈ ਡਾਕੂਮੈਂਟ ਸਬਮਿਟ ਹੋ ਰਹੇ ਆ, ਤੇ ਉਹਨਾਂ ਲਈ ਬਹੁਤ ਬਹੁਤ ਇਨਫੋਰਮੇਸ਼ਨ ਵੀਡੀਓ ਹੈਗੀ ਆ। ਤੇ ਜਿਨ੍ਹਾਂ ਦੇ ਮਤਲਬ ਕਿ ਸ਼ੁਰੂ ਹੋ ਗਿਆ ਮੈਡੀਕਲ, ਚਲੋ ਮੈਂ ਥੋੜ੍ਹਾ ਲੇਟ ਹੋ ਗਿਆ, ਤੇ ਮਤਲਬ ਤੁਸੀਂ ਸਮਝ ਲਓ ਵੀ ਕਈ ਵਾਰੀ ਹੁਣ ਨਹੀਂ ਵੀ ਟਾਈਮ ਲੱਗਦਾ ਗਾ, ਡਿਊਟੀ ਟਾਈਮ 'ਤੇ ਨਹੀਂ ਸ਼ੂਟ ਕਰ ਸਕਦੇ ਕਈ ਵਾਰ, ਕਈ ਵਾਰ ਜੋ ਸਮਾਂ ਹੁੰਦਾ ਆਪਾਂ ਸ਼ੂਟ ਕਰ ਵੀ ਦਈਦੀ ਆ। ਤੇ ਬਾਕੀ ਕਈਆਂ ਨੂੰ ਹਜੇ ਕਾਲ ਵੀ ਨਹੀਂ ਆਈ, ਤੇ ਬਾਕੀ ਕੋਈ ਗੱਲ ਨਹੀਂ ਯਾਰ, ਪ੍ਰੋਸੈਸ ਸਾਰਿਆਂ ਦਾ ਚੱਲੂਗਾ। ਜੁਆਇਨਿੰਗ ਲੈਟਰ ਫਿਰ ਮੈਂ ਤੁਹਾਨੂੰ ਇਹੀ ਕਹੂੰਗਾ, ਜੁਆਇਨਿੰਗ ਲੈਟਰ ਸਾਰਿਆਂ ਨੂੰ ਸੇਮ ਦੇ ਨਹੀਂ ਮਿਲਣੇ ਹੈਗੇ, ਕਿਸੇ ਦਾ ਕੋਈ ਐਡਾ ਇਸ਼ੂ ਵਾਲੀ ਗੱਲ ਨਹੀਂ ਹੈਗੀ। ਇਹ ਨਹੀਂ ਵੀ ਜੇ ਉਸ ਡਿਸਟ੍ਰਿਕਟ ਦਾ ਉਹ ਪੂਰਾ ਹੋਗਾ ਤਾਂ ਉਹਨਾਂ ਨੂੰ ਜੁਆਇਨਿੰਗ ਲੈਟਰ ਪਹਿਲਾਂ ਮਿਲ ਜਾਣਗੇ। ਤੁਹਾਡੀ ਸਾਰੀ 1746 ਦੇ 1746 ਤੁਸੀਂ ਇੱਕੋ ਦਿਨ ਭਰਤੀ ਹੋਵੋਗੇ, ਇੱਕੋ ਦਿਨ ਤੁਹਾਡੀ ਜੁਆਇਨਿੰਗ ਹੋਊਗੀ। ਸੋ ਟੈਨਸ਼ਨ ਲੈਣ ਵਾਲੀ ਲੋੜ ਨਹੀਂ ਗੀ। ਤੇ ਮੈਂ ਇਹ ਵੀਡੀਓ ਥੋੜ੍ਹੀ ਸ਼ੋਰਟ ਦੇ ਵਿੱਚ ਬਣਾ ਰਿਹਾ ਕਿਉਂਕਿ ਮੈਂ ਮਤਲਬ ਕਿ ਥੋੜ੍ਹਾ ਬਿਜ਼ੀ ਹਾਂ। ਤੇ ਬਾਕੀ ਜਿਹੜੇ ਹੋਰ ਕਮੈਂਟਸ ਨੇ, ਮੈਂ ਉਹਨਾਂ ਨੂੰ ਸਾਰੇ ਕੰਬਾਈਨ ਕਰਕੇ ਮੈਂ ਉਹਨਾਂ ਦੀ ਇੱਕ ਸੈਪਰੇਟ ਵੀਡੀਓ ਬਣਾ ਦੂੰਗਾ। ਤੇ ਮੈਂ ਇਹ ਸਿਰਫ ਜਾਣਕਾਰੀ ਜਿਹੜੀ ਦੇਣੀ ਸੀ ਉਹ ਡੋਪ ਟੈਸਟ ਬਾਰੇ ਦੇਣੀ ਸੀ, ਕਿਉਂਕਿ ਮੈਡੀਕਲ ਕਾਫੀਆਂ ਦੇ ਸ਼ੁਰੂ ਹੋ ਚੁੱਕੇ ਆ ਤੇ ਡੋਪ ਟੈਸਟ ਬਾਰੇ ਤੁਹਾਨੂੰ ਮਤਲਬ ਹੁਣ ਪਤਾ ਲੱਗ ਗਿਆ ਹੋਊਗਾ ਵੀ ਅਸੀਂ ਕਿੱਦਾਂ ਕੀ ਡਾਕਟਰ ਨੂੰ ਕਿੱਦਾਂ ਕਹਿਣਾ ਗਾ। ਤੇ ਬਾਕੀ ਸਾਰਿਆਂ ਨੂੰ ਆਲ ਦੀ ਬੈਸਟ ਆ, ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਬਾਕੀ ਤੁਸੀਂ ਆਪ ਕਰ ਦਿਓ ਜੋ ਵੀ ਕਰਨਾ, ਠੀਕ ਹੈ। ਤੇ ਚੈਨਲ ਨੂੰ ਸਪੋਰਟ ਕਰਦੇ ਰਹੋ ਇੱਦਾਂ ਦੀਆਂ ਇਨਫੋਰਮੇਸ਼ਨ ਵੀਡੀਓ ਵਾਸਤੇ। ਤੇ ਇਸ ਤੋਂ ਅੱਗੇ ਵੀ ਕਾਫੀ ਵੀਡੀਓਜ਼ ਵਗੈਰਾ ਆਉਂਦੀਆਂ ਰਹਿਣਗੀਆਂ, ਟ੍ਰੇਨਿੰਗ ਰਿਲੇਟਡ, ਸੈਲਰੀ ਹੋ ਗਈ ਜਾਂ ਹੋਰ ਕਾਫੀ ਮੇਰੇ ਦਿਮਾਗ ਦੇ ਵਿੱਚ ਟੌਪਿਕ ਹੈਗੇ ਆ, ਪਰ ਜਿੱਦਾਂ ਜਿੱਦਾਂ ਮੈਨੂੰ ਸਮਾਂ ਮਿਲ ਰਿਹਾ ਮੈਂ ਉੱਦਾਂ ਉੱਦਾਂ ਉਹਨਾਂ ਨੂੰ ਸ਼ੂਟ ਕਰ ਰਿਹਾ, ਮਤਲਬ ਬਣਾ ਰਿਹਾ ਹੈਗਾ। ਤੇ ਹੋਪ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪਦਾ ਧਿਆਨ ਰੱਖੋ ਯਾਰ ਮੈਡੀਕਲ ਤੱਕ, ਤੇ ਕੋਈ ਸੱਟ ਫੇਟ ਨਾ ਖਾ ਲਿਓ। ਬਾਕੀ ਸਾਰਿਆਂ ਨੂੰ ਆਲ ਦੀ ਬੈਸਟ, ਸਤਿ ਸ਼੍ਰੀ ਅਕਾਲ, ਜੈ ਹਿੰਦ।